ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ, ਬਿਲਕੁਲ ਨੇੜੇ ਪਿੰਡ ਗਜਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਤੋਂ ਕੇ ਪਿੰਡ ਦੋਸਤੋ ਥੋੜੀ ਦੂਰੀ ਤੇ ਆ, ਖੇਮਕਰਨ ਦਾ ਏਰੀਆ ਥੋੜੀ ਦੂਰੀ ਤੇ ਆ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਮੂਵਾਲੇ ਕਰਨੀ ਹੈਗੀ ਆ। ਤੇ ਵੀਰ ਭੁਪਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਬਿਲਕੁਲ। ਜਦੋਂ ਦੋਸਤੋ ਪਸ਼ੂ ਕੋਈ ਦੋ ਤਿੰਨ ਨਵੇਂ ਨਿਕਲਦੇ ਆ ਤੇ ਵੀਰ ਜ਼ਰੂਰ ਯਾਦ ਕਰਦਾ, ਤੇ ਕਵਰੇਜ ਆਪਾਂ ਇਸ ਘਰੋਂ ਜ਼ਰੂਰ ਕਰੀਦੀ ਆ, ਠੀਕ ਹੈ ਜੀ। ਤੇ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ ਵੀਰ ਭੁਪਿੰਦਰ ਸਿੰਘ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। 2 ਪਸ਼ੂ ਦਿਖਾਉਣੇ ਆ ਦੋਸਤੋ, ਇੱਕ ਨੀਲੀ ਦਾ ਪੱਖ ਰੱਖਦੀ ਮੱਝ ਤੁਹਾਨੂੰ ਦਿਖਾ ਦਾਂਗੇ, ਇੱਕ ਵੈੜ ਬਿਲਕੁਲ ਸੂਈ ਆ, ਤਾਜੀ ਸੂਈ ਆ, ਇਹਦਾ ਵੇਰਵਾ ਆਪਾਂ ਵੀਰ ਤੋਂ ਲੈ ਲਾਂਗੇ। ਅੱਜ 21 ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ 1:30 1:45 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਭੁਪਿੰਦਰ ਤੋਂ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਦੋਸਤੋ ਚਵਾਈ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ, ਦੂਰੋਂ ਨੇੜਿਓਂ ਘਰ ਪਹੁੰਚ ਕੇ, ਠੀਕ ਆ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤਸੱਲੀ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰੇ, ਆਪਦੇ ਸੁਣਾਓ।
ਵਧੀਆ ਵਧੀਆ।
ਅੱਛਾ ਵੀਰ ਭੁਪਿੰਦਰ, ਚੱਲੀ ਜਾਂਦੇ ਕੰਮ ਕਰ?
ਆ ਇਸ ਤਰ੍ਹਾਂ ਚੱਲੀ ਜਾਂਦੇ, ਕੋਈ ਆ ਗਈਆਂ ਕੋਈ ਚਲ ਗਈਆਂ, ਇਸ ਤਰ੍ਹਾਂ ਹੀ।
ਠੀਕ ਆ ਜੀ, ਠੀਕ ਆ।
ਹਾਂਜੀ
ਚਲੋ, ਤੇ ਅੱਜ ਪਸ਼ੂ ਆਪਣੇ ਕੋਲ ਦੋ ਨਗ ਨੇ, ਇੱਕ ਵੈੜ ਆ ਤੇ ਇੱਕ ਮੱਝ ਆ ਗਈ ਹੈ।
ਹਾਂ, ਦੋ ਆ ਜੀ। ਹਾਂਜੀ ਹਾਂਜੀ।
ਤਾਜ਼ੀਆਂ ਸੂਈਆਂ ਕੁਝ ਥੋੜ੍ਹੇ ਥੋੜ੍ਹੇ ਦਿਨਾਂ ਦੀਆਂ,
ਆ ਤਾਜ਼ੀਆਂ ਕੋਈ 8-8 ਦਿਨਾਂ ਦੀਆਂ ਸੂਈਆਂ ਵੀ।
ਹਫ਼ਤੇ ਦੇ ਅੰਦਰ ਬਾਹਰ ਹੀ।
ਹਾਂਜੀ ਹਾਂਜੀ
ਠੀਕ ਆ। ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਜਿਹੜੀ ਇੱਕ ਵੈੜ ਦਿਖਾ ਦਈਏ ਸਟਾਰਟਿੰਗ ਤੋਂ।
ਹਾਂਜੀ
ਸੋ ਦੋਸਤੋ, ਇੱਕ ਪਹਿਲੇ ਨੰਬਰ ਤੇ ਜਿਹੜੀ ਡੱਬੀ ਵੈੜ ਤੁਹਾਨੂੰ ਦਿਖਾ ਦਿੰਦੇ ਆ, HF breed ਦੇ ਵਿੱਚ ਆ। ਤੇ ਭੁਪਿੰਦਰ ਵੀਰ, ਸੂਈ ਨੂੰ ਕੋਈ 8-7 ਦਿਨ ਹੀ ਹੋਏ ਇਹਨੂੰ।
ਹਾਂਜੀ, 8-10 ਦਿਨ ਹੋ ਗਏ ਸੂਈ।
ਤੇ ਸੂਆ ਕਿੰਨਵਾਂ ਹੋਊਗਾ?
ਸੂਆ ਦੂਜਾ।
ਦੂਜੇ ਸੂਏ ਆ।
ਹਾਂਜੀ, ਵੱਛੀ ਆ ਜੀ।
ਬੱਚਾ ਮਗਰ ਕੀ ਤੇ? ਮਗਰ ਵੱਛੀ ਆ।
ਹਾਂਜੀ,
ਵੱਛੀ ਵੀ ਚੰਗੇ ਸੀਮਨ ਦੀ ਹੈ।
ਇਹ ਵੱਛੀ ਤੇ ਸੰਧੂ ਸਾਹਿਬ ਉਹਦੇ 5000 ਦੀ ਵੱਛੀ ਛੱਡ ਜੋ, ਤੇ ਮੈਂ ਕਿਹਾ ਵੱਛੀ ਬਣਾ ਗਾਂ ਨਹੀਂ ਵਿਕਣੀ ਵੀ।
ਅੱਛਾ ਜੀ, ਨਹੀਂ ਕੀਮਤੀ ਆ ਵੱਛੀ, ਚਲੋ ਮਗਰ।
ਹਾਂਜੀ ਹਾਂਜੀ, 5000 ਦੀਆਂ ਤੇ ਵੱਛੀ ਰਹਿਣ ਦੋ ਵੀ।
ਬਿਲਕੁਲ ਬਿਲਕੁਲ, ਕਿਉਂਕਿ ਅੱਜ ਕੱਲ੍ਹ ਚਲੋ ਸੀਮਨ ਬਹੁਤ ਵਧੀਆ ਆਉਣ ਡੇ ਆ, ਬੜੇ ਸ਼ੌਂਕ ਨਾਲ ਸੀਮਨ ਕਿਸੇ ਨੇ ਲਗਵਾਇਆ ਚੰਗਾ।
ਹਾਂਜੀ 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 ਹਾਂਜੀ
ਤੇ ਮਗਰ ਵੱਛੀ ਹੈ ਦੋਸਤੋ, ਸੂਆ ਦੂਜਾ ਹਨਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਹੁਣ ਆਪਾਂ ਚਵਾ ਰਹੇ ਹਾਂ ਜੀ?
ਇਹ ਸੰਧੂ ਸਾਹਿਬ 15 ਕਿਲੋ ਦੁੱਧ ਪੱਕਾ ਦੇ ਥੱਲੇ ਆ, ਭਾਵੇਂ ਕਿ 2 ਟਾਈਮ ਚੋਲੇ, 3 ਟਾਈਮ ਚੋਲੇ।
15 ਕਿਲੋ। ਹਾਂ
ਫਿਰ ਚਵਾ ਐਡਾ ਲੱਗਾ ਵੀ ਸੀਲ ਏਡੀ, ਕਿਸੇ ਜੂੜ ਜਾੜ ਪਾਉਣ ਦੀ ਲੋੜ ਨਹੀਂ, ਭਾਵੇਂ ਇਸ ਤਰ੍ਹਾਂ ਹੀ ਬਾਈ ਥੱਲੇ। ਇਧਰ ਦੇਖੋ, ਇਧਰ ਦੇਖੋ, ਮੈਂ ਲੱਤ ਵੀ ਲਾ ਜੂ ਤਾਂ ਆਪਾਂ ਗਾਂ ਫ੍ਰੀ ਦੇ ਦਾਂਗੇ।
ਲਓ ਜੀ, ਠੀਕ ਆ। ਵੀ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਹਾਂ, ਐਡੀ ਠੰਡੀ ਧੀਰੀ ਆ ਵੀ,
ਲਓ ਵੀ ਦੋਸਤੋ, ਸੀਲ ਸਾਊ, ਠੰਡੀ ਧੀਰੀ ਬਿਲਕੁਲ ਤੁਸੀਂ ਆ ਦੇਖ ਹੀ ਰਹੀ ਆ, ਠੀਕ ਆ। ਬਿਲਕੁਲ ਥਣ ਥੁਣ ਦੀ ਕੁਆਲਿਟੀ ਵੇਖੋ, ਠੀਕ ਆ। ਮੁੱਠੀ ਥਣ ਪੂਰਾ ਹੈ, ਹੱਥੀ ਚਵਾਈ ਵਾਲਾ ਦੋਸਤੋ ਥਣ ਆ, ਠੀਕ ਆ।
ਬਹੁਤ ਹੀ ਪੋਲਾ ਚਵਾ ਸੰਧੂ ਸਾਹਿਬ, ਕੋਈ ਪੂਰ ਛੱਟਾ ਨਹੀਂ ਹੈਗਾ।
ਸੋ ਚਾਰੇ ਥਣਾਂ ਦੀ ਸਪੇਸ ਵੇਥੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆਹ ਕਰੋ ਚੈੱਕ, ਠੀਕ ਆ ਜੀ। ਤੇ 15 ਕਿਲੋ ਬਿਲਕੁਲ ਅੱਜ ਹਾਜ਼ਰ ਦੁੱਧ ਆ, ਕੋਈ 8ਵੇਂ 7ਵੇਂ ਦਿਨ ਦੇ ਵਿੱਚ ਤੁਸੀਂ ਮੰਨ ਸਕਦੇ ਜੇ ਸੂਈ ਨੂੰ ਜਿਹੜਾ ਸਮਾਂ ਹੋਇਆ, ਠੀਕ ਆ। ਮਗਰ ਵੱਛੀ ਆ, ਫੀਮੇਲ ਕਾਫ ਆ। ਸੋ ਬੈਕ ਸਾਈਡ ਤੋਂ ਥਣ ਦੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ। ਆਹ ਲਓ ਜੀ, ਠੀਕ ਹੈ ਜੀ। ਸੋ ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਪੂਰਾ ਵਧੀਆ ਲੱਗਾ, ਠੀਕ ਆ। ਠੀਕ ਆ, ਤੇ ਭੁਪਿੰਦਰ ਵੀਰ ਖੋਲ ਕੇ ਤੋਰਿਓ ਜਿਹਨੂੰ ਦਿਖਾ ਦੇ। ਠੀਕ ਆ, ਹਾਈਟ ਕੱਦ ਦੀ ਜ਼ਰੂਰ ਦੋਸਤੋ ਮੈਂਸ਼ਨ ਕਰ ਦਿੰਦੇ ਆ, ਵੱਡੀ ਹਾਈਟ ਆ, ਹਾਈਟ ਕੱਦ ਸੋਹਣਾ, ਵੇਲ ਵੀ ਚੰਗੀ ਆ, ਉੱਚਾ ਕੱਦ ਆ।
ਸੰਧੂ ਸਾਹਿਬ 3-4 ਕਿਲੋ ਸੰਧੂ ਸਾਹਿਬ ਦੁੱਧ ਵਧੂਗੀ ਅਜੇ ਹੋਰ ਗਾਂ, ਅਜੇ ਮੈਲੇ ਤੇ ਨਹੀਂ ਆਈ ਅਜੇ।
ਅੱਛਾ, ਨਹੀਂ ਬਿਲਕੁਲ, ਚਲੋ ਹਜੇ ਤਾਂ ਹਫਤਾ ਖੰਡ ਹੀ ਹੋਇਆ ਸੂਈ ਨੂੰ, ਉਮੀਦ ਹੈਗੀ ਹੈ ਚਲੋ ਹੋਰ ਵੀ ਦੁੱਧ ਕੱਢ ਦੂਗੀ।
ਹਾਂਜੀ ਹਾਂਜੀ।
ਆ ਲਓ ਜੀ, ਠੀਕ ਹੈ ਜੀ, ਮੋੜ ਦਈਏ ਵੀਰ ਭੁਪਿੰਦਰ। ਸੋ ਸੋਹਣੇ ਆਰਡਰ ਕੁਆਲਿਟੀ ਹੈ ਦੋਸਤੋ, ਬਿਲਕੁਲ ਫਿਕਸ ਆਰਡਰ ਹੈਗਾ, ਕੰਪੈਕਟ ਜਿਹਾ ਆਰਡਰ ਆ, ਠੀਕ ਆ। ਤੇ ਕਸਮੇ ਟਾਇਟ ਲੇਵੇ ਦੀ ਆ, ਠੀਕ ਆ ਪੂਰੇ। ਸੋ ਕਾਫੀ ਸੋਹਣੀ ਹਾਈਟ ਕੱਦ ਵੱਛੀ ਓਵਰਆਲ ਜਿੰਨੀ ਹੈ ਦੋਸਤੋ, ਬਿਲਕੁਲ ਤੰਦਰੁਸਤ, ਹਾਈਟ ਕੱਦ ਦੀ ਕਾਫੀ ਸੋਹਣੀ ਹੈ, ਠੀਕ ਆ। ਤੇ ਮਗਰ ਫੀਮੇਲ ਕਾਫ ਵੀ ਕਾਫੀ ਐਕਟਿਵ ਆ। ਸੋ ਕਾਫੀ ਸੋਹਣੀ ਵੱਛੀ ਹੈ ਦੋਸਤੋ, ਵੇਖ ਸਕਦੇ ਕੁਝ ਕੁ ਦਿਨਾਂ ਦੀ ਆ ਵੱਛੀ, ਤੇ ਐਂ ਲੱਗਦਾ ਵੀ ਜਿਵੇਂ ਕੋਈ ਮਹੀਨੇ ਖੰਡ ਦੀ ਵੱਛੀ ਹੁੰਦੀ ਹੈ, ਠੀਕ ਆ। ਵੀ ਰਾਜੀ ਆ, ਬਾਕੀ ਸੀਮਨ ਦਾ ਚੰਗਾ ਬੱਚਾ ਹੈਲਦੀ ਹੁੰਦਾ, ਪੂਰਾ ਤੰਦਰੁਸਤ ਹੁੰਦਾ ਤੇ ਵੱਡੇਪਣ ਦੇ ਵਿੱਚ ਜੀ ਬੱਚਾ ਜਿਹੜਾ ਦੋਸਤੋ ਆਉਂਦਾ, ਠੀਕ ਆ।
ਧਾਰਾਂ ਵਿਖਾ ਦੀ ਮਾਰ ਕੇ
ਆਹ ਕੋਈ ਨਹੀਂ, ਮਾਰ ਦਿਓ।
ਇੱਧਰ ਆ ਗਿਆ।
ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਤਾਂ ਭੁਪਿੰਦਰ ਵੀਰ ਕਿੰਨਾ ਡਿਮਾਂਡ, ਕੀ ਮੁੱਲ ਕੀਤਾ ਇਹਦਾ?
ਇਹਦਾ ਸੰਧੂ ਸਾਹਿਬ ਜਾਇਜ਼ ਜਿਹਾ ਮੁੱਲ 45,000
45 ਆ, ਵਿੱਚੋਂ ਕੋਈ ਲੈਸ ਲੂਸ ਹੋ ਜੂ ਮੌਕੇ ਤੇ?
ਕਰਾਂਗੇ, ਇਹਦੇ ਲੈਸ ਕਰਾਂਗੇ, ਫੁੱਲ ਮਾਨਤਾਨ ਕਰਾਂਗੇ।
ਹਾਂ ਬਿਲਕੁਲ ਜੀ ਬਿਲਕੁਲ, ਮਾਨਤਾਨ ਦੋਸਤੋ ਹਰ ਵਾਰ ਹੀ ਹੁੰਦਾ, ਜਿੰਨੀ ਵੀ ਗੁੰਜਾਇਸ਼ ਹੁੰਦੀ ਹੈ ਪਸ਼ੂ ਦੇ ਮਾਨਤਾਨ ਦੇ ਵਿੱਚ ਉਹ ਜ਼ਰੂਰ ਕੀਤੀ ਜਾਂਦੀ ਹੈ, ਠੀਕ ਆ।
ਹਾਂਜੀ
ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਵੈੜ 45,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ, ਤੇ ਮੱਝ ਦਾ ਕੀ ਵੇਰਵਾ ਹੈ ਵੀਰ ਭੁਪਿੰਦਰ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਸੂਏ ਨੂੰ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਤੇ ਮੰਨ ਲਾ ਦੁੱਧ 10 ਕਿਲੋ ਪੱਕਾ ਦੇ ਥੱਲੇ ਇਸ ਟਾਈਮ।
ਆ ਜੀ, ਇਸ ਟਾਈਮ ਬਿਲਕੁਲ ਐ ਲੋਹੇ ਵਰਗਾ
ਹਾਂਜੀ, ਪੂਰਾ ਭੈਣ ਦਾ ਭਾਵੇਂ ਤਿੰਨ ਟਾਈਮ ਚੋ ਕੇ ਲੈ ਜੇ ਕੋਈ, ਤੇ ਕੋਈ ਜੇ ਕੋਈ ਚੰਗੀ ਸੇਵਾ ਕਰੂ ਤੇ ਕਿਲੋ 2 ਕਿਲੋ ਹੋਰ ਵਾਧੂ।
10 ਕਿਲੋ ਤੇ
ਅਜੇ ਮੈਂ ਮੈਲੇ ਤੇ ਨਹੀਂ ਲੱਗੀ ਅਜੇ, ਇੰਨੇ ਗਏ ਨਾੜੂ ਨਾਲ ਕੱਟੇ ਦੇ ਅਜੇ।
ਹੋਏ ਇਹਨੂੰ ਵੀ ਦਿਨ 8 ਕੀ ਆ। ਠੀਕ ਆ ਜੀ, ਬਿਲਕੁਲ ਬੱਚੇ ਦੇ ਨਾਲ ਦੋਸਤੋ ਨਾੜੂ ਆ, ਮਗਰ ਕੱਟਾ, ਕੱਟਾ ਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ, ਕਟਾ।
ਸੋ ਬਿੱਲੀ ਮਣਕੀ ਆਖਾ ਦੋਸਤੋ, ਬਾਲਾ ਮੱਥਾ ਬੱਗੀ ਮੁੱਛ ਤੇ ਨੀਲੀ ਦਾ ਪੱਖ, ਮਗਰਲੇ ਪੈਰ ਥੋੜੇ ਜਿਹੇ ਮਾਰਕਿੰਗ ਵਿੱਚ ਤੁਹਾਨੂੰ ਨਜ਼ਰ ਆਉਣਗੇ।
ਇਹ ਸੰਧੂ ਸਾਹਿਬ ਜਿੱਡਾ ਲੇਵਾ ਤੇ ਉਤਰਾ ਭਾਵੇਂ ਆਖਣ ਨੂੰ ਦੇ ਥੱਲੇ ਦੁੱਧ 15 ਕਿਲੋ ਵੀ ਆ ਸਕੀਦਾ ਸੀ, ਤੇ ਆਹ ਗੱਲ ਲੇਵਾ ਵੇਖ ਕੇ 15 ਕਿਲੋ ਆ ਸਕਦਾ, ਮੈਂ ਜੋ ਹੈਗਾ ਉਹ ਦੱਸਾਂਗੇ ਆਪਾਂ।
ਜਵਾਬ ਹੈਗਾ ਆ ਗੱਲਾਂ ਬਾਤਾਂ ਵਾਲਾ ਹੈ। ਵਿਖਾਲਾ ਫਖੂਲਾ ਤਾਂ ਵਿਖਾਲਾ ਤਾਂ ਪਸ਼ੂ ਦਾ ਚਲੋ ਜਿੰਨਾ ਮਰਜ਼ੀ ਹੋਵੇ, ਪਰ ਰਿਐਲਿਟੀ ਦੇ ਵਿੱਚ ਜੋ ਦੁੱਧ ਆ, ਜੋ ਆਪਾਂ ਚੋ ਰਹੇ ਆਪਾਂ ਨੂੰ ਉਹੀ ਦੱਸਣਾ ਚਾਹੀਦਾ।
ਆਹ ਫਿਰ ਚਵਾ ਇਹਨੂੰ ਕਰਮ ਵਾਲੀ ਨੂੰ ਏਡੇ ਲੱਗਾ ਵੀ ਭਾਵੇਂ ਜਵਾਕ ਚੋਲੇ, ਬਾਹਲੀ ਜ਼ਿਆਦੀ ਪੋਲੀ, ਆਪਾਂ ਚਵਾਈ ਦੀ ਤੇ ਗਰੰਟੀ ਹੋਊ ਤੇ।
ਪੋਲੀ ਵਾਲੀ ਆ। ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਤੀਜਾ ਸੂਆ, ਠੀਕ ਆ ਜੀ, ਤੀਸਰਾ ਬਿਆਨ ਤਾਂ
ਤੀਜਾ ਬੰਨ ਵਾਲੇ ਕੋਈ ਚੌਥਾ ਕਰ ਲੇ ਵੀ।
ਠੀਕ ਆ। ਸੋ ਤੀਜਾ ਸੂਆ ਮੰਨ ਲਏ ਕੋਈ ਵੀਰ, ਚੌਥਾ ਵੀ ਸਮਝ ਸਕਦਾ।
ਆਹ
ਬਾਕੀ ਸਰੀਰਕ ਬਣਤਰ ਸੋਹਣੀ ਆ ਤੇ ਜਿੰਨਾ ਵੀ ਹੈਗਾ ਬਿਲਕੁਲ ਪਿੰਡਾ ਤੁਸੀਂ ਵੇਖ ਸਕਦੇ, ਪਤਲੇ ਪਿੰਡੇ ਦੀ ਆ।
ਇੱਕ ਸੰਧੂ ਸਾਹਿਬ ਭਾਵੇਂ ਦਿਹਾੜੀ ਚ ਇਹਨੂੰ ਕੋਈ 10 ਹਰੀ ਝੋਲੇ, ਇੰਨੀ ਮਿੱਠੀ ਮੱਝ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਆ ਬਹਿਣੀ ਵਾਲੇ ਪਾਸੇ ਤੁਸੀਂ ਆ ਥਣ ਥੁਣ ਜ਼ਰੂਰ ਇੱਕ ਵਾਰੀ ਦੇਖ ਲਓ, ਠੀਕ ਆ। ਚਾਰੇ ਥਾਣਾ ਸਪੇਸ ਵੰਡ ਚੰਗੀ ਆ, ਸੱਜੇ ਖੱਬੀ ਬਹਿਣੀ ਦੀ, ਅਗਲੇ ਪਿਛਲੇ ਥਣਾਂ ਦੀ, ਠੀਕ ਆ। ਤੇ ਮੁੱਠੀਦਾਰ ਪੂਰਾ ਥਣ, ਮੇਲ ਕਾਫ ਵੀ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਖੋਲ ਦੋ ਵੀਰ ਭੁਪਿੰਦਰ, ਤੋਰ ਦਈਏ ਇਹਨੂੰ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਪਤਲੇ ਪਿੰਡੇ ਦੀ, ਹਾਈਟ ਮੀਡੀਅਮ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ ਦੋਸਤੋ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਦਰਮਿਆਨੀ ਆ, ਮੀਡੀਅਮ ਜੀ ਹਾਈਟ ਆ, ਠੀਕ ਆ ਜੀ, ਵਿੱਚ ਵਿਚਾਲੇ ਵਾਲਾ ਸਾਈਜ਼ ਆ। ਆਹ ਦੇਖੋ, ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਹੈ ਜੀ?
ਇਸ ਨੂੰ ਤਾਂ 6 ਵਜੇ
ਠੀਕ ਹੈ ਜੀ, ਸੁਬਾਹ 6 ਵਜੇ ਚਵਾਈ ਹੋਈ ਹੈ ਜੀ ਇਸ ਮੱਝ ਦੀ, ਠੀਕ ਆ।
6
ਆਹ ਦੇਖੋ, ਆਹ ਤੋਰ ਲਓ ਜੀ। ਸੋ ਦੋਸਤੋ ਬਿਲਕੁਲ ਨੈਟ ਜਿਹੜਾ ਦੁੱਧ ਹਾਜ਼ਰ ਹੈ ਉਹ 10 ਕਿਲੋ ਆ, ਠੀਕ ਆ। 10 ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਆਪਦਾ ਹੱਕ ਸਮਝ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ।
ਐ ਕੰਡੇ ਵਾਲਾ ਸੰਧੂ ਸਾਹਿਬ, ਕੰਡੇ ਵਾਲਾ ਹੋਊਗਾ,
ਸੋ ਵੀਰਾਂ ਦਾ ਬਿਲਕੁਲ ਕੰਡੇ ਵਾਲਾ ਦੁੱਧ ਆ ਤੇ ਕੋਈ ਝੱਗ ਵਾਲਾ ਨਹੀਂ ਦੋਸਤੋ, ਬਿਲਕੁਲ ਕੰਡੇ ਵਾਲਾ ਦੁੱਧ ਜਿਹੜਾ ਦੱਸਿਆ ਗਿਆ ਤੁਹਾਨੂੰ, ਉਹਨੂੰ ਵੈਰੀਫਾਈ ਤੁਸੀਂ ਕਰਨਾ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ।
ਝੱਗ ਵਾਲਾ ਭਾਵੇਂ 12 13 ਆ ਦੀਏ।
ਤੇ ਧਾਰਾਂ ਧੂਰਾਂ ਬਾਈ ਭੁਪਿੰਦਰ ਇੱਕ ਬਰਾਬਰ ਬਿਲਕੁਲ,
ਮੈਂ ਨਾ ਵੀ ਗਰੰਟੀ ਹੋਊ ਆਪਣੀ ਸੰਧੂ ਸਾਹਿਬ, ਗਾਂ ਦੀ ਵੀ ਤੇ ਮੱਝ ਦੀ ਵੀ।
ਠੀਕ ਆ। ਮੈਨੂੰ ਲੱਗਦਾ ਪਿਛਲੀ ਵਾਰੀ ਆਪਾਂ ਧਾਰਾਂ ਕੁਝ ਕੁ ਘੱਟ ਸੀ, ਇੱਕ ਬੈਠ ਦੀਆਂ ਖਰੇ ਉਹ ਘੱਟ ਦੱਸਿਆ ਮੈਨੂੰ, 10 ਪੰਜਾਂ ਦਾ ਧਾਰਾਂ ਦਾ 10 12 ਦਾ ਹੀ ਫਰਕ ਸੀ ਉਹਦਾ।
ਉਹ ਘੱਟ ਹੀ ਦੱਸੀਆਂ, ਆਹੋ ਵੀ ਆਪਾਂ ਘੱਟ ਹੀ ਦੱਸੀਆਂ।
ਬਿਲਕੁਲ ਜੀ, ਬਿਲਕੁਲ
ਗਰੰਟੀ ਹੋਊ ਆਪਣੀ ਸੰਧੂ ਸਾਹਿਬ ਚਵਾਈ ਦੀ, ਕੋਈ ਭੂਰ ਛਟੇ ਦੀ, ਕੋਈ ਥਣ ਗੰਢ ਗੰਢ ਹੋਵੇ ਕਿ ਥਣ ਚ।
ਬਿਲਕੁਲ। ਸੋ ਦੋਸਤੋ ਗੱਲ ਤੋਲ ਮੋਲ ਕੇ ਕੀਤੀ ਜਾਂਦੀ ਹੈ, ਕਈ ਵਾਰ ਨਜਾਇਜ਼ ਗੱਲ ਨਹੀਂ ਹੁੰਦੀ ਕੇਸ ਘਰੋਂ ਵੀ, ਓਨੀ ਕੁ ਗੱਲ ਕੀਤੀ ਜਾਂਦੀ ਹੈ ਜਿੰਨਾ ਕੁ ਹਾਜ਼ਰ ਹੁੰਦਾ ਪਸ਼ੂ ਦੇ ਥੱਲੇ ਦੁੱਧ ਹੋਵੇ, ਜੋ ਵੀ ਰਿਕਾਰਡ ਆ।
ਹਾਂਜੀ,
ਇਹ ਮੇਲ ਕਾਫ ਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਆਹ ਦੇਖੋ ਜੀ, ਠੀਕ ਆ, ਮੇਲ ਕਾਫ ਆ, ਠੀਕ ਆ, ਕੱਟਾ ਮਗਰ ਇਸ ਮਹਿ ਦੇ। ਤੇ ਚਵਾ ਪਸਮਾ ਬਾਕੀ ਭੁਪਿੰਦਰ ਵੀਰ ਨੇ ਤਸੱਲੀ ਦੱਸ ਹੀ ਦਿੱਤੀ ਹੈ ਵੀ A to Z ਪੂਰੀ, ਠੀਕ ਆ।
ਬਹੁਤ ਹੀ ਵਧੀਆ ਚਵਾ ਦੀ ਗਰੰਟੀ ਹੋਊ ਆਪਣੀ ਸੰਧੂ ਸਾਹਿਬ ਚਵਾ ਦੀ।
ਤੇ ਮੂੰਹ ਮੱਥੇ ਦੀ ਫੇਸ ਕੁਆਲਿਟੀ ਵੀ ਪੂਰੀ ਵਧੀਆ ਤੇ ਨੀਲੀ ਦੇ ਗਾਂਹ ਬੱਚੇ ਵੀ ਤੁਸੀਂ ਕੋਈ ਚੰਗੇ ਲੈ ਸਕਦੇ ਜੇ। ਜਿਹੋ ਜਿਹਾ ਦੋਸਤੋ ਸੀਮਨ ਰਖਵਾ ਲਾਂਗੇ ਨੀਲੀ ਦਾ, ਉਹੋ ਜਿਹੇ ਬੱਚੇ ਇਹੋ ਜਿਹੀ ਮੱਝ ਜਿਹੜੀ ਆ ਦੇ ਦਿੰਦੀ ਆ, ਠੀਕ ਆ। ਤੇ ਭੁਪਿੰਦਰ, ਕਿੰਨਾ ਵੀਰੇ ਮੁੱਲ ਇਹਦਾ?
ਇਹਦਾ ਸੰਧੂ ਸਾਹਿਬ ਮੁੱਲ ਤੇ ਭਾਵੇਂ ਕਰਨ ਤੋਂ 75,000 ਕਰੀ ਜਾਈਏ ਤੇ 70 ਚੋਂ ਖੁੱਲਾ ਮਾਨਤਾਨ ਕਰਾਂਗੇ।
ਹਾਂਜੀ, 70 ਚੋਂ।
ਹਾਂਜੀ ਹਾਂਜੀ
ਠੀਕ ਹੈ ਭਰਾ, 70 ਦੇ ਵਿੱਚੋਂ ਦੋਸਤੋ ਖੁੱਲਾ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ।
ਹਾਂਜੀ
ਡਿਮਾਂਡ 75 ਹੋਵੇ ਚਾਹੇ ਜਿੰਨੀ ਮਰਜ਼ੀ, 70 ਦੇ ਵਿੱਚੋਂ ਮਾਨਤਾਨ।
ਹਾਂਜੀ ਹਾਂਜੀ
ਤੇ ਕੋਈ ਵੀ ਆਵੇ ਆਪਦੀ ਨਰਖ ਪਰਖ ਕਰੋ, ਅੱਖੀ ਦੇਖ ਲਿਓ ਜੇ ਤਸੱਲੀ ਨਾਲ, ਠੀਕ ਆ।
ਹਾਂਜੀ
ਤੇ ਸਾਫ਼ ਤੇ ਸੀਲ ਸਾਊ ਆ, ਚੰਗੇ ਸੁਭਾਅ ਦੀ ਆ, ਜਿਹੜਾ ਮਰਜ਼ੀ ਕੋਈ ਆ ਕੇ ਭੈਣ ਬਹਿ ਲੇ, ਬੱਚਾ ਬਹਿ ਕੇ, ਕੋਈ ਵੀਰ ਬਹਿ ਕੇ ਚਵਾਈ ਕਰ ਲੇ। ਸੋ ਭੁਪਿੰਦਰ ਵੀਰੇ, ਪਸ਼ੂ ਅੱਜ ਇਹੋ ਦੋ ਸੀਗੇ ਤੇ ਨੰਬਰ ਬੋਲ ਦਿਓ ਆਪਣੇ।
ਹਾਂਜੀ, ਦੋ ਹੀ ਆ। ਇਹ ਸੰਧੂ ਸਾਹਿਬ, ਇੱਕ ਆਪਾਂ ਬੇਨਤੀ ਕਰਨੀ ਆ ਵੀ ਜਿਹੜੇ ਵੀ ਕਿਸੇ ਵੀਰ ਨੇ ਫੋਨ ਲਾਉਣਾ ਨਾ, ਤੇ ਕਿਰਾਏ ਕੁਰੇ ਦਾ ਹਿਸਾਬ ਲਾ ਕੇ ਭਾਈ ਫੇਰ ਹੀ ਕਰਾਇਆ ਕਰਨ, ਸਾਈ ਪਾਇਆ ਕਰਨ ਵੀ ਕਿੰਨਾ ਸਾਨੂੰ ਕਿਰਾਇਆ ਪੈਂਦਾ, ਤੇ ਫੇਰ ਹੀ ਸਾਈ ਪਾਇਆ ਕਰਨ ਕਿ ਨਹੀਂ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਜੀ ਜੀ।
ਹਾਂ, ਮੁੜ ਕੇ ਨਾ ਬਾਅਦ ਚ ਕੰਮ ਖਰਾਬ
ਉਹ ਕਿਹੜਾ ਸਾਈ ਪੈਨਾ ਕਰ ਲੈਂਦੇ, ਬਾਅਦ ਚ ਆਂਦੇ ਵੀ ਡਿਸਟੈਂਸ ਦੂਰੀ ਕਾਫੀ ਜ਼ਿਆਦੀ ਆ।
ਆ ਵੀ ਕਿਰਾਇਆ ਬੜਾ ਪੈਂਦਾ ਏ।
ਅੱਛਾ ਅੱਛਾ, ਨਹੀਂ ਉਹ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਸੋ ਦੋਸਤੋ ਇੱਕ ਰਿਕੁਐਸਟ ਇਹ ਵੀ ਹੈਗੀ ਆ, ਕਹਿ ਲਈਏ ਵੀ ਟਰਾਂਸਪੋਰਟ ਦਾ ਖਰਚਾ ਪੈਂਦਾ, ਪੂਰਾ ਕੈਲਕੂਲੇਟ ਕਰਕੇ ਫੇਰ ਸਾਈ ਬਿਆਨਾ ਆਪਦਾ ਪਾਇਆ ਕਰੋ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ। ਨੰਬਰ ਸਕਰੀਨ ਦੇ ਉੱਪਰ ਰਹਿਣਗੇ ਵੀਰ ਭੁਪਿੰਦਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।